ਮੇਰੇ ਸਾਰੇ ਪੰਜਾਬੀ ਵੀਰੋ ਤੇ ਭੈਣੋ, ਕੈਨੇਡਾ ਦੀ ਧਰਤੀ ਤੋਂ ਗੁਰਵੇਲ ਸਿੰਘ ਦਾ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਪਿਆਰ, ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਕੈਨੇਡਾ ਦੇ ਵਿੱਚ ਬੈਠੇ ਤੁਹਾਡੇ ਬੱਚਿਆਂ ਦੇ ਉਹਨਾਂ ਕਾਤਲਾਂ ਦੀ ਜਿਨ੍ਹਾਂ ਦਾ ਤੁਹਾਨੂੰ ਪਤਾ ਹੀ ਨਹੀਂ ਚੱਲਦਾ। ਤੁਹਾਡਾ ਬੱਚਾ ਇੱਥੇ ਕਈ ਵਾਰ ਆ ਕੇ ਜੇਲ੍ਹ ਵਿੱਚ ਵੀ ਪਹੁੰਚ ਜਾਂਦਾ ਹੈ ਜਾਂ ਉਹ ਮਰ ਵੀ ਜਾਂਦਾ ਹੈ ਤੇ ਉਸ ਤੋਂ ਬਾਅਦ ਤੁਸੀਂ ਇਹ ਸੋਚਦੇ ਰਹਿੰਦੇ ਹੋ ਕਿ ਸਾਡੇ ਬੱਚੇ ਨੂੰ ਜਿਹੜਾ ਉਹ ਸਾਇਲੈਂਟ ਹਾਰਟ ਅਟੈਕ ਹੋ ਗਿਆ। ਅਸਲ ਵਿੱਚ ਉਹ ਸਾਇਲੈਂਟ ਹਾਰਟ ਅਟੈਕ ਨਹੀਂ ਹੁੰਦਾ, ਕਿਉਂਕਿ ਕਿਸੇ ਵੀ ਬੱਚੇ ਨੂੰ ਬਾਈ, ਪੱਚੀ, ਤੀਹ, ਬੱਤੀ, ਪੈਂਤੀ ਸਾਲ ਦੀ ਉਮਰ ਤੱਕ ਹਾਰਟ ਅਟੈਕ ਨਹੀਂ ਹੋ ਸਕਦਾ। ਰੱਬ ਨੇ ਸਾਡੀ ਬਾਡੀ ਬਹੁਤ ਵਧੀਆ ਬਣਾਈ ਹੈ। ਪਰ ਹੁੰਦਾ ਕੀ ਹੈ ਕਿ ਇੱਥੇ ਅਸਲ ਵਿੱਚ ਬਹੁਤ ਸਾਰੀਆਂ ਸਾਡੇ ਪੰਜਾਬੀਆਂ ਚੋਂ ਕਾਲੀਆਂ ਭੇਡਾਂ ਵੀ ਆ। ਪਹਿਲੇ ਤੇ ਮੈਂ ਇੱਕ ਗੱਲ ਇਹ ਦੱਸ ਦੇਵਾਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਸਬਰ, ਸ਼ੁਕਰ, ਸੰਤੋਖ ਤੇ ਸਰਬੱਤ ਦੇ ਭਲੇ ਵਾਲਾ ਜਿਹੜਾ ਉਹ ਸੁਭਾਅ ਬਖਸ਼ਿਆ ਹੈ ਤੇ ਕੈਨੇਡਾ ਦੇ ਵਿੱਚ ਰਹਿਣ ਵਾਲੇ ਪੰਜਾਬੀ ਹੈ ਜਿਹੜੇ, ਉਹਨਾਂ ਕੋਲ ਵੀ ਇਹ ਸੁਭਾਅ ਹੈ। ਇਸੇ ਕਰਕੇ ਹੀ ਕੈਨੇਡਾ ਦੇ ਗੁਰੂ ਘਰ ਹੈ ਜਿਹੜੇ ਉਹ ਚੱਲਦੇ ਆ ਤੇ ਗੁਰੂ ਘਰਾਂ ਦੇ ਵਿੱਚ ਇੱਕ ਦੋ ਨਹੀਂ, ਅਸੀਂ ਇਹ ਕਹਿ ਲਈਏ ਕਿ ਲੱਖਾਂ ਵਿਦਿਆਰਥੀ ਆ ਕੇ ਆਪਣਾ ਪੇਟ ਭਰਦੇ ਆ। ਜਿਸ ਤਰ੍ਹਾਂ ਅਸੀਂ ਇੰਡੀਆ ਤੋਂ, ਪੰਜਾਬ ਤੋਂ ਬੈਗ ਚੁੱਕ ਕੇ ਕੈਨੇਡਾ ਆ ਜਾਂਦੇ ਆ, ਜੇ ਕਿਤੇ ਕੈਨੇਡਾ ਦੇ ਵਿੱਚ ਗੁਰੂ ਘਰ ਨਾ ਹੁੰਦੇ, ਗੁਰਦੁਆਰੇ ਨਾ ਹੁੰਦੇ, ਤਾਂ ਪੰਜਾਬੀਆਂ ਨੇ ਹੀ ਪੰਜਾਬੀਆਂ ਨੂੰ ਜਿਸ ਤਰ੍ਹਾਂ ਮਾਰਨਾ ਸੀ, ਲੁੱਟਣਾ ਸੀ, ਉਹ ਸ਼ਾਇਦ ਇੱਕ ਵੱਖਰਾ ਜਿਹਾ ਦ੍ਰਿਸ਼ ਹੁੰਦਾ, ਕਿਉਂਕਿ ਭੁੱਖਾ ਮਰਦਾ ਕੀ ਨਹੀਂ ਕਰਦਾ ਵਾਲੀ ਕਹਾਣੀ ਸਾਫ਼ ਹੋਣੀ ਸੀ। ਪਰ ਇੱਥੇ ਜਿਹੜੇ ਗੁਰੂ ਘਰ ਹੈਗੇ ਆ, ਉਹ ਗੁਰੂ ਘਰ ਲੰਗਰ ਦੇ ਰੂਪ ਵਿੱਚ ਸਾਨੂੰ ਦੋ ਟਾਈਮ ਦੀ ਰੋਟੀ ਦੇ ਦਿੰਦੇ ਆ ਤੇ ਜਦੋਂ ਕਿਸੇ ਬੰਦੇ ਨੂੰ ਦੋ ਟਾਈਮ ਦਾ ਲੰਗਰ ਚੋਂ ਹੀ ਪ੍ਰਸ਼ਾਦਾ ਮਿਲ ਜਾਵੇ ਤੇ ਉਸ ਤੋਂ ਬਾਅਦ ਉਹਦੀ ਜ਼ਿੰਦਗੀ ਹੈ ਜਿਹੜੀ ਬਹੁਤ ਸੁਖਾਲੀ ਹੋ ਜਾਂਦੀ ਹੈ। ਕੈਨੇਡਾ ਦੇ ਵਿੱਚ ਇੱਕ ਗੋਰੇ ਕਮਿਊਨਿਟੀ ਵੀ ਹੈ ਜਿਨ੍ਹਾਂ ਦੇ ਜੀਵਨ ਦਾ ਮਨੋਰਥ ਵੀ ਅਸੀਂ ਕਹਿ ਲਈਏ ਕਿ ਇੰਨਾ ਕੁ ਹੈ ਕਿ ਕਮਾਓ, ਖਾਓ ਤੇ ਬਸ ਆਪਣੀ ਜ਼ਿੰਦਗੀ ਆਰਾਮ ਨਾਲ ਬਤੀਤ ਕਰੋ। ਕੁਛ ਬਹੁਤਾ ਜੋੜਨਾ ਜਾਂ ਗਲਤ ਤਰੀਕਿਆਂ ਦੇ ਨਾਲ ਪੈਸਾ ਕਮਾਉਣਾ ਉਸ ਕਮਿਊਨਿਟੀ ਦੇ ਹਿੱਸੇ ਵੀ ਨਹੀਂ ਆਇਆ। ਉਹ ਕਮਿਊਨਿਟੀ ਹੈ ਜਿਹੜੀ ਸਿਰਫ ਤੇ ਸਿਰਫ ਮਿਹਨਤ ਕਰਦੀ ਹੈ ਤੇ ਮਿਹਨਤ ਕਰਕੇ ਸਬਰ ਤੇ ਸ਼ੁਕਰ ਦੇ ਵਿੱਚ ਰਹਿੰਦੀ ਹੈ। ਆਪਣੇ ਬੱਚਿਆਂ ਦੇ ਵਾਸਤੇ ਕੋਈ ਬਹੁਤ ਜ਼ਿਆਦਾ ਪ੍ਰਾਪਰਟੀਆਂ ਬਣਾਉਣਾ ਉਹਨਾਂ ਨੇ ਨਹੀਂ ਸਿੱਖਿਆ। ਪਰ ਜਿਹੜੇ ਅਸੀਂ ਕਹਿ ਲਈਏ ਕਿ ਗਰੀਬ ਮੁਲਕਾਂ ਤੋਂ ਆਉਣ ਵਾਲੇ ਆ, ਚਾਹੇ ਉਹਦੇ 'ਚ ਇੰਡੀਆ ਹੋਵੇ, ਪਾਕਿਸਤਾਨ ਹੋਵੇ, ਉਹਦੇ ਵਿੱਚ ਨੇਪਾਲ ਹੋਵੇ, ਬੰਗਲਾਦੇਸ਼ ਹੋਏ ਜਾਂ ਹੋਰ ਜਿਹੜੇ ਅਸੀਂ ਕਹਿ ਲਈਏ ਕਿ ਅਫਗਾਨਿਸਤਾਨ ਕੰਟਰੀ ਹੈ, ਇਹਨਾਂ ਕੰਟਰੀਜ਼ ਚੋਂ ਜਿਹੜੇ ਅਸੀਂ ਆਉਣ ਵਾਲੇ ਲੋਕ ਹੁੰਦੇ ਆ ਨਾ, ਸਾਡੇ ਅੰਦਰ ਪਦਾਰਥਵਾਦ ਦੀ ਭੁੱਖ ਇੰਨੀ ਜ਼ਿਆਦਾ ਹੁੰਦੀ ਹੈ, ਚਾਹੇ ਅਸੀਂ ਅਖਵਾਉਂਦੇ ਧਾਰਮਿਕ ਹੀ ਹਾਂ ਆਪਣੇ ਆਪ ਨੂੰ, ਪਰ ਅਸਲ ਵਿੱਚ ਅਸੀਂ ਧਾਰਮਿਕ ਨਹੀਂ ਹੁੰਦੇ। ਧਾਰਮਿਕ ਬੰਦਾ ਉਹ ਹੁੰਦਾ ਹੈ ਜਿਹਦੇ ਕੋਲ ਸਬਰ, ਸ਼ੁਕਰ, ਸੇਵਾ, ਸੰਤੋਖ ਤੇ ਸਰਬੱਤ ਦੇ ਭਲੇ ਦੀ ਭਾਵਨਾ ਹੋਵੇ। ਵੈਸੇ ਜਿੰਨਾ ਮਰਜ਼ੀ ਅਸੀਂ ਪਾਠ ਕਰੀ ਜਾਈਏ, ਗੁਰਦੁਆਰਿਆਂ 'ਚ ਜਾਈ ਜਾਈਏ, ਅਸੀਂ ਧਾਰਮਿਕ ਨਹੀਂ ਹੁੰਦੇ। ਇਸ ਗੱਲ ਦਾ ਮੈਨੂੰ ਪਤਾ ਵੀ ਕੈਨੇਡਾ ਆ ਕੇ ਲੱਗਾ, ਇੱਥੇ ਬਹੁਤ ਸਾਰੇ ਜਿਹੜੇ ਨੇ ਪੰਜਾਬੀ, ਉਹ ਗੁਰਦੁਆਰੇ ਇਸ ਕਰਕੇ ਵੀ ਆਉਂਦੇ ਆ ਕਿ ਇੰਡੀਆ ਤੋਂ ਨਵਾਂ ਕਿਹੜਾ ਬੰਦਾ ਆ ਰਿਹਾ ਹੈ, ਉਹਨੂੰ ਅਸੀਂ ਕਿਵੇਂ ਫਸਾਉਣਾ ਹੈ ਤੇ ਕਿਵੇਂ ਉਹਦੀ ਚਮੜੀ ਉਧੇੜ ਕੇ ਨਵੇਂ ਬੰਦੇ ਦੀ ਹੈ ਜਿਹੜੀ ਅਸੀਂ ਆਪਣਾ ਬਿਜ਼ਨਸ ਅੱਗੇ ਵਧਾਉਣਾ। ਇੱਥੇ ਆਉਂਦਿਆਂ ਹੀ ਉਹ ਉਸ ਨੂੰ ਅਕਮੋਡੇਸ਼ਨ ਦੇਣ ਦੇ ਚੱਕਰ ਦੇ ਵਿੱਚ ਵੀ ਪਹਿਲਾਂ ਲੁੱਟਦੇ ਆ, ਕਿਉਂਕਿ ਉਹਦੇ ਕੋਲ ਅਕਮੋਡੇਸ਼ਨ ਨਹੀਂ ਹੁੰਦੀ। ਫਿਰ ਉਹ ਕੀ ਕਰਦੇ ਆ ਕਿ ਉਸ ਨੂੰ ਕੰਮ ਦਿਵਾਉਣ ਦੇ ਚੱਕਰ 'ਚ ਵੀ ਲੁੱਟਦੇ ਆ। ਜਿੱਥੇ ਉਹ ਕੰਮ ਦਿਵਾਉਂਦੇ ਆ, ਅੱਗੋਂ ਉਹ ਅਠਾਰਾਂ ਵੀਹ ਡਾਲਰ ਲੈਂਦੇ ਆ ਤੇ ਉਸ ਬੰਦੇ ਨੂੰ ਉਹ ਘੰਟੇ ਦੇ ਜਿਹੜੇ ਆ ਉਹ ਦਸ ਡਾਲਰ ਦਿੰਦੇ ਆ, ਨੌ ਡਾਲਰ ਦਿੰਦੇ ਆ, ਅੱਠ ਡਾਲਰ ਦਿੰਦੇ ਆ। ਤੇ ਇਸ ਤਰ੍ਹਾਂ ਇੱਥੇ ਇਹੋ ਜਿਹੇ ਲੋਕ ਵੀ ਗੁਰੂ ਘਰਾਂ ਦੇ ਵਿੱਚ ਆਉਂਦੇ ਆ। ਚਲੋ ਕੋਈ ਪੈਸਾ ਲੁੱਟ ਲਵੇ, ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਕਿਉਂਕਿ ਪੈਸਾ ਆਉਣ ਜਾਣ ਵਾਲੀ ਚੀਜ਼ ਹੈ। ਅੱਜ ਜੇ ਲੁੱਟਿਆ ਤੇ ਕੱਲ੍ਹ ਨੂੰ ਆ ਵੀ ਜਾਣਾ। ਉਸ ਤੋਂ ਵੱਡੀ ਜਿਹੜੀ ਗੱਲ ਮੈਂ ਦੱਸਣ ਲੱਗਾ, ਉਹ ਤੁਹਾਨੂੰ ਸਾਰਿਆਂ ਨੂੰ ਜਿਹੜਾ ਹੈਰਾਨ ਵੀ ਕਰੇਗੀ ਔਰ ਆਪਣੇ ਬੱਚਿਆਂ ਤੱਕ ਇਹ ਗੱਲ ਜ਼ਰੂਰ ਪਹੁੰਚਾਇਓ। ਇੰਡੀਆ ਤੋਂ ਜਦੋਂ ਵੀ ਕੋਈ ਬੱਚਾ ਆਉਂਦਾ ਹੈ ਨਾ ਕੈਨੇਡਾ ਦੇ ਵਿੱਚ, ਤੇ ਉਹਦੀ ਸਭ ਤੋਂ ਪਹਿਲੇ ਪ੍ਰਾਇਓਰਟੀ ਇਹੀ ਰਹਿੰਦੀ ਹੈ ਕਿ ਮੈਂ ਆਪਣੀ ਅਕਮੋਡੇਸ਼ਨ ਹੈ ਜਿਹੜੀ ਉਹ ਕਾਲਜ ਦੇ ਲਾਗੇ ਬੰਨੇ ਲੈ ਲਵਾਂ, ਤਾਂ ਕਿ ਮੈਨੂੰ ਕਾਲਜ ਆਉਣ ਜਾਣ ਦੇ ਵਾਸਤੇ ਕੋਈ ਬਹੁਤ ਜ਼ਿਆਦਾ ਜਿਹੜਾ ਉਹ ਦੌੜ ਭੱਜ ਨਾ ਕਰਨੀ ਪਵੇ, ਮੇਰਾ ਸਮਾਂ ਵੀ ਬਚੇ, ਮੇਰੇ ਪੈਸੇ ਵੀ ਬਚਣ ਤੇ ਮੇਰੇ ਕੋਲ ਜਿਹੜਾ ਹੈ ਇੱਥੇ ਮਤਲਬ ਕਿ ਲਾਗੇ ਰਹਿ ਕੇ ਮੈਂ ਕੁਛ ਕਰ ਸਕਾਂਗਾ। ਹੁਣ ਇਸ ਕਰਕੇ ਸਾਡੇ ਬਹੁਤ ਸਾਰੇ ਜਿਹੜੇ ਬੱਚੇ ਨੇ ਉਹ ਕਾਲਜਾਂ ਦੇ ਆਸ-ਪਾਸ ਹੀ ਰਹਿੰਦੇ ਆ, ਚਾਹੇ ਉਹ ਸ਼ੈਰਡਨ ਕਾਲਜ ਹੋਵੇ ਤੇ ਚਾਹੇ ਉਹ ਹੋਰ ਕੋਈ ਕਾਲਜ ਹੋਵੇ। ਹੁਣ ਜਿਹੜੇ ਇਸ ਤਰ੍ਹਾਂ ਦੇ ਕੁਝ ਲੋਕ ਨੇ ਜਿਹੜੇ ਤੁਹਾਡੇ ਬੱਚਿਆਂ ਦੇ ਕਾਤਲ ਆ, ਕਾਲੀਆਂ ਭੇਡਾਂ ਹੈ, ਉਹ ਵੀ ਇਹਨਾਂ ਕਾਲਜਾਂ ਦੇ ਚਾਰ ਚੁਫੇਰੇ ਹੀ ਮੰਡਰਾਉਂਦੇ ਰਹਿੰਦੇ ਆ। ਇਹੀ ਉਹਨਾਂ ਦੇ ਬਿਜ਼ਨਸ ਪੁਆਇੰਟ ਹੈਗੇ ਆ। ਉਹ ਕੀ ਕਰਦੇ ਨੇ ਕਿ ਇੱਥੇ ਇਹੀ ਦੇਖਦੇ ਰਹਿੰਦੇ ਆ ਕਿ ਕਿਹੜਾ ਪੰਜਾਬੀ ਬੱਚਾ ਇਹੋ ਜਿਹਾ ਹੈ ਜਿਸ ਦਾ ਚਿਹਰਾ ਮੁਰਝਾਇਆ ਹੋਇਆ। ਕਿਉਂਕਿ ਮੈਂ ਇੱਕ ਗੱਲ ਦੱਸ ਦੇਵਾਂ ਕਿ ਜਦੋਂ ਕੋਈ ਵੀ ਬੱਚਾ ਨਵਾਂ-ਨਵਾਂ ਕੈਨੇਡਾ ਆਉਂਦਾ ਨਾ, ਤੇ ਪਹਿਲੇ ਦੋ ਮਹੀਨੇ ਤਾਂ ਉਹਨੂੰ ਅਥਾਹ ਖੁਸ਼ੀ ਹੁੰਦੀ ਹੈ। ਉਹਨੂੰ ਐਵੇਂ ਲੱਗਦਾ ਕਿ ਸ਼ਾਇਦ ਮੈਂ ਕੈਨੇਡਾ ਦਾ ਜਾਂ ਅਮਰੀਕਾ ਦਾ ਪ੍ਰਧਾਨ ਮੰਤਰੀ ਬਣ ਗਿਆ ਹੋਇਆ, ਰਾਸ਼ਟਰਪਤੀ ਬਣ ਗਿਆ ਹੋਇਆ। ਪਰ ਇਹ ਜਿਹੜਾ ਉਹਦਾ ਭੁਲੇਖਾ ਹੈ ਦੋ ਮਹੀਨਿਆਂ ਦੇ ਵਿੱਚ ਵਿੱਚ ਦੂਰ ਹੋ ਜਾਂਦਾ ਹੈ। ਦੋ ਮਹੀਨਿਆਂ ਦੇ ਵਿੱਚ ਉਹਨੂੰ ਇਹ ਅਸਲੀਅਤ ਪਤਾ ਚੱਲ ਜਾਂਦੀ ਹੈ ਤੇ ਹੁਣ ਉਹਦੇ ਕੋਲ ਨਾ ਕੰਮ ਹੁੰਦਾ ਹੈ ਤੇ ਨਾ ਹੀ ਉਹਦੇ ਕੋਲ ਜਿਹੜਾ ਪਿਛਲੇ ਪਰਿਵਾਰ ਦਾ ਵੀ ਜਿਹੜਾ ਅਸੀਂ ਕਹਿ ਲਈਏ ਉਹ ਦਰੇਵਾਂ ਵੀ ਸਟਾਰਟ ਹੋ ਜਾਂਦਾ ਹੈ ਤੇ ਉਹਦਾ ਚਿਹਰਾ ਜਿਹੜਾ ਉਹ ਉਤਰ ਜਾਂਦਾ ਹੈ, ਉਹ ਮਾਯੂਸ ਹੋ ਜਾਂਦਾ। ਇੱਥੋਂ ਦੇ ਸਿਸਟਮ ਦੇ ਵਿੱਚ ਐਡਜਸਟ ਵੀ ਨਹੀਂ ਚੰਗੀ ਤਰ੍ਹਾਂ ਹੋਇਆ ਹੁੰਦਾ। ਐਸੇ ਬੱਚੇ ਦਾ ਚਿਹਰਾ ਦੱਸ ਦਿੰਦਾ ਹੈ ਕਿ ਇਹ ਬੱਚਾ ਹੁਣ ਦੁਖੀ ਹੈ, ਪਰੇਸ਼ਾਨ ਹੈ। ਤੇ ਉਹ ਜਿਹੜੇ ਤੁਹਾਡੇ ਬੱਚਿਆਂ ਦੇ ਕਾਤਲ ਹੈ, ਉਹ ਫਿਰ ਇਹੋ ਜਿਹੇ ਬੱਚਿਆਂ ਦੇ ਨਾਲ ਸਾਂਝ ਬਣਾਉਂਦੇ ਨੇ। ਬੜੇ ਚਲਾਕ ਲੋਕ ਹੁੰਦੇ ਆ। ਇਹਨਾਂ ਨੂੰ ਪਤਾ ਚੱਲ ਜਾਂਦਾ ਹੈ, ਜਾ ਕੇ ਉਹਨੂੰ ਪਹਿਲਾਂ ਤੇ ਹਾਲ ਚਾਲ ਪੁੱਛਣਗੇ, ਗੱਲਬਾਤ ਕਰਨਗੇ, ਫਿਰ ਉਹਦੇ ਬਾਰੇ ਚ ਜਾਣਨਗੇ, ਫਿਰ ਉਸ ਤੋਂ ਬਾਅਦ ਇਹ ਉਹਨੂੰ ਜਿਹੜਾ ਹੈਗਾ ਧੀਰੇ ਜੇ ਕਹਿਣਗੇ ਕਿ ਜੇ ਤੈਨੂੰ ਨੀਂਦ ਨਹੀਂ ਆਈ, ਤੇਰੀਆਂ ਅੱਖਾਂ ਤੋਂ ਲੱਗਦਾ ਤੂੰ ਸੁੱਤਾ ਨਹੀਂ, ਤੇ ਲੈ ਆਹ ਫੜ ਇੱਕ ਗੋਲੀ ਖਾ, ਇਹ ਗੋਲੀ ਖਾਣ ਦੇ ਨਾਲ ਤੈਨੂੰ ਨੀਂਦ ਆ ਜਾਏਗੀ। ਅਸਲ ਵਿੱਚ ਇਹ ਸਮਝ ਲਓ ਜਿਹੜੀ ਗੋਲੀ ਦੇ ਰਹੇ ਆ ਨਾ ਨੀਂਦ ਦੀ, ਉਹ ਗੋਲੀ ਅਸੀਂ ਇਹ ਕਹਿ ਲਈਏ ਕਿ ਉਹਨੂੰ ਪਰਮਾਨੈਂਟ ਨੀਂਦ ਸਵਾਉਣ ਦੀ ਸ਼ੁਰੂਆਤ ਹੋ ਚੁੱਕੀ ਹੈ। ਉਹ ਗੋਲੀ ਐਕਚੁਅਲੀ ਫੈਂਟਾਨਿਲ ਦੇ ਨਾਲ ਬਣੀ ਹੁੰਦੀ ਹੈ। ਫੈਂਟਾਨਿਲ ਉਹ ਦਵਾਈ ਹੈ ਜਿਹੜੀ ਘੋੜਿਆਂ ਤੇ ਹਾਥੀਆਂ ਨੂੰ ਸਰਜਰੀ ਵਾਸਤੇ ਬੇਹੋਸ਼ ਕਰਨ ਦੇ ਮਨੋਰਥ ਨਾਲ ਵਰਤੀ ਜਾਂਦੀ ਹੈ। ਬੜੀ ਖਤਰਨਾਕ ਦਵਾਈ ਹੁੰਦੀ ਹੈ। ਇਹ ਉਸ ਦਵਾਈ ਨੂੰ ਸ਼ੁਰੂ ਕਰ ਦਿੰਦੇ ਆ ਤੇ ਇਹ ਦਵਾਈ ਜਦੋਂ ਇੱਕ ਵਾਰ ਕੋਈ ਬੱਚਾ ਲੈ ਲੈਂਦਾ ਹੈ, ਫਿਰ ਉਸ ਤੋਂ ਬਾਅਦ ਉਹ ਇਸ ਦਵਾਈ ਤੋਂ ਕਦੇ ਵੀ ਖਹਿੜਾ ਨਹੀਂ ਛੁਡਵਾ ਸਕਦਾ। ਫਿਰ ਉਹ ਇਹਦਾ ਪੱਕਾ ਗਾਹਕ ਬਣ ਜਾਂਦਾ ਹੈ ਤੇ ਉਸ ਤੋਂ ਅੱਗੇ ਉਹ ਉਸ ਇੱਕ ਬੱਚੇ ਦੇ ਥਰੂ ਉਹਦੇ ਪੂਰੇ ਗਰੁੱਪ ਦੇ ਵਿੱਚ, ਜਿੱਥੋਂ ਤੱਕ ਗਰੁੱਪ ਹੈ, ਉਹ ਦਵਾਈ ਵੰਡਦੇ ਆ ਤੇ ਉਹਨੂੰ ਕਹਿ ਦਿੰਦੇ ਆ, ਲੈ ਇਹਦੇ ਥਰੂ ਤੂੰ ਆਪ ਵੀ ਪੈਸੇ ਕਮਾ ਸਾਡੇ ਤੋਂ ਲੈ ਕੇ ਤੇ ਸਾਨੂੰ ਵੀ ਦੇ। ਤੇ ਅਸਲ ਵਿੱਚ ਇੱਥੇ ਮੈਂ ਇੱਕ ਗੱਲ ਦੱਸ ਦੇਵਾਂ ਕਿ ਅਸੀਂ ਜੋ ਪੰਜਾਬੀ ਲੋਕ ਹੈ ਨਾ, ਪੰਜਾਬ ਦੇ ਵਿੱਚ ਰਹਿ ਕੇ ਅਸੀਂ ਗੈਰ ਕਾਨੂੰਨੀ ਕੰਮ ਕਰਨ ਨੂੰ ਆਪਣੀ ਸ਼ਾਨ ਸਮਝਦੇ ਹਾਂ। ਇਹ ਪਤਾ ਨਹੀਂ ਸਾਡੇ ਅੰਦਰ ਕਦੋਂ ਆਏਗਾ ਕਿ ਉਹ ਕੌਮਾਂ ਕਦੀ ਅੱਗੇ ਨਹੀਂ ਵੱਧਦੀਆਂ, ਕਦੀ ਤਰੱਕੀ ਨਹੀਂ ਕਰਦੀਆਂ, ਹਮੇਸ਼ਾ ਨੁਕਸਾਨ ਉਠਾਉਂਦੀਆਂ, ਜਿਹੜੀਆਂ ਕੌਮਾਂ ਦੇ ਬੱਚੇ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਫਸ ਜਾਂਦੇ ਆ ਤੇ ਗੈਰ ਕਾਨੂੰਨੀ ਕੰਮ ਕਰਨ ਵਾਲੇ ਹਮੇਸ਼ਾ ਹੀ ਘਾਟੇ ਖਾਂਦੇ ਆ। ਪਰ ਸਾਨੂੰ ਸਮਝ ਨਹੀਂ ਆਉਂਦੀ। ਅਸੀਂ ਉਹ ਗੈਰ ਕਾਨੂੰਨੀ ਕੰਮ ਹੈ ਜਿਹੜਾ ਉਹ ਇਸ ਤਰ੍ਹਾਂ ਸ਼ੁਰੂ ਹੋ ਜਾਂਦਾ ਹੈ, ਉਹ ਬੱਚੇ ਐਸੇ ਚੀਜ਼ 'ਚ ਪੈ ਜਾਂਦੇ ਆ। ਰਿਜ਼ਲਟ ਇਹ ਨਿਕਲਦਾ ਹੈ ਕਿ ਉਹ ਫੈਂਟਾਨਿਲ ਦੀ ਜਦੋਂ ਕਿਤੇ ਓਵਰਡੋਜ਼ ਹੋ ਜਾਂਦੀ ਹੈ ਤੇ ਫਿਰ ਉਹ ਬੱਚੇ ਸੁੱਤੇ ਦੇ ਸੁੱਤੇ ਹੀ ਰਹਿ ਜਾਂਦੇ ਆ, ਮਰ ਜਾਂਦੇ ਆ। ਮਾਪਿਆਂ ਨੂੰ ਪਿੱਛੇ ਹੁੰਦਾ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਸਾਡੇ ਬੱਚੇ ਦਾ ਕਤਲ ਹੋਇਆ ਹੈ ਜਾਂ ਨੈਚੁਰਲ ਮੌਤ ਹੋਈ ਹੈ। ਉਹ ਸਿਰਫ ਇਹ ਸਮਝ ਕੇ ਹੀ ਸਬਰ ਕਰ ਲੈਂਦੇ ਆ ਕਿ ਕਨੇਡਾ ਗਿਆ ਸੀ, ਉੱਧਰ ਗਿਆ ਤੇ ਬੱਚੇ ਦਾ ਜਿਹੜਾ ਉਹ ਨੈਚੁਰਲ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ। ਪਰ ਨਹੀਂ, ਹਾਰਟ ਅਟੈਕ ਨਾਲ ਮੌਤ ਨਹੀਂ ਹੋਈ ਹੁੰਦੀ, ਮੌਤ ਫੈਂਟਾਨਿਲ ਨਾਲ ਹੋਈ ਹੁੰਦੀ ਹੈ। ਤੇ ਇਸ ਤਰ੍ਹਾਂ ਦੀਆਂ ਚਾਰ ਪੰਜ ਲਾਸ਼ਾਂ ਨੇ ਜਿਹੜੀਆਂ ਸ਼ਾਇਦ ਇਸ ਤੋਂ ਜ਼ਿਆਦਾ ਵੀ ਹੋਣ, ਹਰ ਮਹੀਨੇ ਹੀ ਇਸ ਜਗ੍ਹਾ ਤੋਂ ਪੰਜਾਬ ਵੀ ਜਾਂਦੀਆਂ ਤੇ ਬਹੁਤ ਸਾਰੇ ਐਸੇ ਆ ਜਿਨ੍ਹਾਂ ਦੇ ਉੱਥੇ ਲਾਸ਼ਾਂ ਦੇ ਜਾਣ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ, ਉਹ ਇੱਥੇ ਰਹਿੰਦੇ ਆ। ਤੇ ਜਿਹੜੇ ਨਸ਼ੇੜੀ ਹੋ ਜਾਂਦੇ ਆ, ਉਹ ਮੁੜ ਕੇ ਇਹੀ ਨਸ਼ੇ ਦੀ ਲਤ ਨੂੰ ਪੂਰਾ ਕਰਨ ਲਈ ਇੱਥੇ ਚੋਰੀਆਂ ਵੀ ਕਰਦੇ ਨੇ, ਇੱਥੇ ਹੋਰ ਵੀ ਬਹੁਤ ਸਾਰੇ ਇਲੀਗਲ ਕੰਮ ਕਰਦੇ ਆ। ਉਹ ਇਲੀਗਲ ਕੰਮ ਕਰਨ ਤੋਂ ਬਾਅਦ ਫਿਰ ਜੇਲ੍ਹਾਂ ਦੇ ਵਿੱਚ ਚਲੇ ਜਾਂਦੇ ਆ, ਪੁਲਿਸ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਿੰਦੀ ਹੈ। ਫਿਰ ਕੋਈ ਦੋ ਚਾਰ ਹਜ਼ਾਰ ਡਾਲਰ ਦੇ ਕੇ ਉਹ ਜ਼ਮਾਨਤ ਕਰਾਉਂਦੇ ਨੇ, ਆਪਣੀ ਬੇਲ ਲੈਂਦੇ ਆ ਤੇ ਬੇਲ ਲੈਣ ਤੋਂ ਬਾਅਦ ਫਿਰ ਸ਼ੈਲਟਰ ਹਾਊਸ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਨਰਕ ਵਾਂਗ ਬਤੀਤ ਹੁੰਦੀ ਹੈ। ਕੋਲ ਉਹਨਾਂ ਦੇ ਕੁਝ ਹੁੰਦਾ ਨਹੀਂ ਹੈ, ਨਸ਼ੇੜੀ ਹੋ ਚੁੱਕੇ ਹੁੰਦੇ ਆ। ਤੇ ਇਹ ਹੈ ਤੁਹਾਡੇ ਬੱਚਿਆਂ ਨੂੰ ਇੱਥੇ ਜਿਹੜਾ ਅਸੀਂ ਕਹਿ ਲਈਏ ਕਤਲ ਕਰਨ ਲਈ ਜਾਂ ਇਲੀਗਲ ਕੰਮ ਕਰਵਾ ਕੇ ਜੇਲ੍ਹਾਂ 'ਚ ਭਜਾਉਣ ਵਾਲੀਆਂ ਐਸੀਆਂ ਬਹੁਤ ਸਾਰੀਆਂ ਕਾਲੀਆਂ ਭੇਡਾਂ ਨੇ ਜਿਹੜੀਆਂ ਉਹ ਪੰਜਾਬੀਆਂ 'ਚੋਂ ਵੀ ਇੱਥੇ ਬੈਠੀਆਂ। ਤੇ ਖਾਸ ਕਰਕੇ ਆਪਣੇ ਬੱਚਿਆਂ ਨੂੰ ਇਹੋ ਜਿਹੇ ਲੋਕਾਂ ਤੋਂ ਤੁਸੀਂ ਸਾਵਧਾਨ ਕਰਿਆ ਕਰੋ ਤਾਂ ਕਿ ਤੁਹਾਡੇ ਬੱਚੇ ਜ਼ਿੰਦਗੀ ਦੇ ਵਿੱਚ ਅੱਗੇ ਵਧਣ, ਚੜ੍ਹਦੀ ਕਲਾ 'ਚ ਰਹਿਣ। ਇਹ ਮੈਂ ਜ਼ਰੂਰ ਕਹਿ ਦੇਵਾਂਗਾ ਕਿ ਕੈਨੇਡਾ ਦੇ ਵਿੱਚ ਚੰਗੇ ਬੰਦਿਆਂ ਦਾ ਵੀ ਘਾਟਾ ਨਹੀਂ ਹੈ, ਬਹੁਤ ਚੰਗੇ ਤੇ ਨੇਕ ਬੰਦੇ ਆ। ਉਹਨਾਂ ਨੇਕ ਚੰਗੇ ਤੇ ਸਿਆਣੇ ਬੰਦਿਆਂ ਦੇ ਨਾਲ ਆਪਣੇ ਬੱਚਿਆਂ ਨੂੰ ਕਿਹਾ ਕਰੋ ਕਿ ਸਾਂਝ ਦੋਸਤੀ ਰੱਖਣ, ਸੋਚ ਸਮਝ ਕੇ ਆਪਣੇ ਕਦਮ ਚੁੱਕਣ, ਕਿਉਂਕਿ ਤੁਹਾਡੇ ਬੱਚੇ ਸਾਡੇ ਵੀ ਬੱਚੇ ਆ। ਤੁਹਾਡੇ ਬੱਚਿਆਂ ਨੂੰ ਸੰਭਾਲਣਾ, ਉਹਨਾਂ ਦੀ ਇੱਥੇ ਜਿਹੜੇ ਆ ਗਏ ਨੇ ਉਹਨਾਂ ਸਟੈਪ ਲੈ ਲਿਆ, ਉਸ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਜ਼ਿੰਦਗੀ 'ਚ ਕੋਈ ਡਾਇਰੈਕਸ਼ਨ ਦੇਣਾ, ਕਿਸੇ ਮੰਜ਼ਿਲ ਤੇ ਲੈ ਕੇ ਜਾਣਾ, ਇਹ ਸਾਡਾ ਵੀ ਫਰਜ਼ ਹੈ, ਕਿਉਂਕਿ ਉਹ ਤੁਹਾਡੇ ਬੱਚੇ ਨਹੀਂ, ਉਹ ਗੁਰੂ ਗੋਬਿੰਦ ਸਿੰਘ ਦੇ ਧੀਆਂ ਪੁੱਤ ਹੈ ਤੇ ਗੁਰੂ ਗੋਬਿੰਦ ਸਿੰਘ ਦੇ ਧੀਆਂ ਪੁੱਤ ਕੁਰਾਹੇ ਨਹੀਂ ਪੈ ਸਕਦੇ। ਤੇ ਜੇ ਉਹ ਪੁੱਤ ਧੀਆਂ ਤੇ ਕਿਤੇ ਵੀ ਕਿਸੇ ਗਲਤ ਰਸਤੇ ਤੇ ਚੱਲਦੇ ਆ ਤੇ ਉਹਨਾਂ ਨੂੰ ਸਮਝਾ ਕੇ, ਉਹਨਾਂ ਨੂੰ ਠੀਕ ਕਰਕੇ ਆਪਾਂ ਸਹੀ ਰਸਤੇ ਤੇ ਲਿਆ ਸਕਦੇ ਹਾਂ, ਕਿਉਂਕਿ ਇਹ ਸਾਡੀ ਦਸਤਾਰ ਹੈ ਜਿਹੜੀ, ਇਹਦੀ ਸ਼ਾਨ ਹੋਣੀ ਚਾਹੀਦੀ ਹੈ। ਇੱਥੇ ਵਿਦੇਸ਼ਾਂ ਦੇ ਵਿੱਚ ਇਹ ਬਦਨਾਮ ਨਹੀਂ ਹੋਣੀ ਚਾਹੀਦੀ ਤੇ ਐਸੀਆਂ ਕਾਲੀਆਂ ਭੇਡਾਂ ਜੋ ਇਸ ਦਸਤਾਰ ਨੂੰ ਬਦਨਾਮ ਕਰ ਰਹੀਆਂ, ਉਹਨਾਂ ਨੂੰ ਆਪਾਂ ਨੰਗਾ ਵੀ ਕਰਨਾ। ਇੰਨੀਆਂ ਹੀ ਵਿਚਾਰਾਂ ਦੇ ਨਾਲ ਖਿਮਾ, ਫਿਰ ਕਿਸੇ ਨਵੇਂ ਮੁੱਦੇ ਤੇ ਮੈਂ ਤੁਹਾਡੇ ਨਾਲ ਹੋਰ ਵਿਚਾਰਾਂ ਕਰਾਂਗਾ। ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।